ਪਰਤਾਪ ਬਾਜਵਾ ਜੀ ਵਿਹਲੇ ਆ, ਉਹਨਾਂ ਨੂੰ ਕੋਈ ਕੰਮ ਨਹੀਂ। ਹੱਥ ਜੋੜ ਕੇ ਬੇਨਤੀ ਆ ਵੀ ਕਾਂਗਰਸ ਨੇ ਪੰਜਾਬ ਨੂੰ ਪਿਛਲੇ 50 ਸਾਲਾਂ 'ਚ ਕਈ ਵਾਰ ਜਿਹੜਾ ਅੱਗ ਦੀ ਭੱਠੀ ਦੇ ਵਿੱਚ ਝੋਕਿਆ। ਇਹਨਾਂ ਦੀਆਂ ਗਲਤ ਨੀਤੀਆਂ ਨੇ, ਇਹਨਾਂ ਦੀਆਂ ਫਿਰਕਾਪਰਸਤ ਨੀਤੀਆਂ ਨੇ, ਲੋਕਾਂ ਨੂੰ ਆਪਸੀ ਲੜਾਉਣ ਵਾਲੀਆਂ ਨੀਤੀਆਂ ਨੇ। ਹਰ ਗੱਲ ਦੇ ਉੱਤੇ ਆ ਕੇ ਜਿਹੜੀ ਅੱਗ ਦੇ ਉੱਤੇ ਕੱਖ ਪਾਉਂਦੇ ਹੋ, ਇਹ ਨਾ ਪਾਇਆ ਕਰੋ।
ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਮੂਰਤੀ ਦੇ ਉੱਤੇ ਅੱਜ ਇੱਕ ਸ਼ਖਸ ਵੱਲੋਂ ਹਥੌੜਾ ਚਲਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਰਾਤ ਦੇ ਤਕਰੀਬਨ 11:30 ਵਜੇ ਦਾ ਸਮਾਂ ਹੈ, ਤਾਂ ਇਨਵੈਸਟੀਗੇਸ਼ਨ ਪੁਲਿਸ ਵੱਲੋਂ ਕੀਤੀ ਜਾ ਰਹੀ। ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਫੋਰੈਂਸਿਕ ਦੀ ਟੀਮ ਇਸ ਵੇਲੇ ਇੱਥੇ ਪਹੁੰਚੀ ਹੈ ਔਰ ਫੋਰੈਂਸਿਕ ਦੀ ਟੀਮ ਜਿਹੜੀ ਹੈ ਇੱਥੇ ਜਾਂਚ ਪੜਤਾਲ ਕਰ ਰਹੀ ਹੈ ਕਿ ਆਖਿਰਕਾਰ ਕਿਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਹੈ ਇਹ ਸਾਰਾ ਕੰਮ ਹੋਇਆ। ਤੇ ਇੱਥੇ ਤੁਸੀਂ ਵੇਖੋ ਕਿ ਸਰਕਾਰੀ ਤੰਤਰ ਦੇ ਨਾਲ ਨਾਲ ਹੁਣ ਪੰਜਾਬ ਸਰਕਾਰ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਇੱਥੇ ਪਹੁੰਚੇ ਨੇ ਔਰ ਇਸ ਪੂਰੇ ਮਾਮਲੇ 'ਚ ਜਾਇਜ਼ਾ ਲਿੱਤਾ ਜਾ ਰਿਹਾ ਹੈ ਕਿ ਆਖਿਰਕਾਰ ਕਿਵੇਂ ਘਟਨਾ ਵਾਪਰੀ ਹੈ। ਤਾਂ ਇਸ ਵੇਲੇ ਕੁਲਦੀਪ ਸਿੰਘ ਧਾਲੀਵਾਲ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ। ਸਰ, ਕੀ ਘਟਨਾ ਹੈ ਜੀ, ਤਾਂ ਹੁਣ ਇਹਦੇ 'ਚ ਕੀ ਕਾਰਵਾਈ ਲਿਆਂਦੀ, ਕਿਉਂਕਿ ਪਰਤਾਪ ਬਾਜਵਾ ਇੱਥੇ ਆਏ ਸੀ, ਉਹ ਸਰਕਾਰ ਤੇ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ।
ਬੜ ਦਿਓ ਬਸ।
ਤਾਂ ਬਿਲਕੁਲ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਸਰਕਾਰ ਦੇ ਮੰਤਰੀ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਕੁਲਦੀਪ ਸਿੰਘ ਧਾਲੀਵਾਲ ਮੌਜੂਦ ਨੇ ਤੇ ਉਹਨਾਂ ਦੇ ਨਾਲ ਜੀਵਨਜੋਤ ਕੌਰ ਜਿਹੜੇ ਨੇ ਉਹ ਮੌਜੂਦ ਨੇ। ਔਰ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਜਗ੍ਹਾ ਦੇ ਉੱਤੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਸੰਵਿਧਾਨ ਦੇ ਉੱਤੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਹ ਵੀ ਤਸਵੀਰ ਤੁਸੀਂ ਵੇਖ ਸਕਦੇ ਹੋ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪੁਲਿਸ ਦੇ ਅਧਿਕਾਰੀਆਂ ਕੋਲੋਂ ਪੂਰੀ ਇਸ ਮਾਮਲੇ ਦਾ ਜਾਇਜ਼ਾ ਜਿਹੜਾ ਹੈ ਉਹ ਲਿੱਤਾ ਜਾ ਰਿਹਾ ਕਿ ਆਖਿਰਕਾਰ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਹੈ। ADCP 1 ਜਿਹੜੇ ਨੇ ਉਹ ਇਸ ਵੇਲੇ ਮੌਕੇ ਤੇ ਮੌਜੂਦ ਨੇ ਤੇ ਉਹਨਾਂ ਵੱਲੋਂ ਜਿਹੜਾ ਹੈ ਇਸ ਪੂਰੇ ਘਟਨਾਕ੍ਰਮ ਦਾ ਜਾਇਜ਼ਾ ਲਿੱਤਾ ਜਾ ਰਿਹਾ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਹੈ। ਔਰ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਅਸੀਂ ਔਰ ਤਸਵੀਰਾਂ ਇੱਕ ਵਾਰ ਫਿਰ ਸੰਵਿਧਾਨ ਦੀਆਂ ਦਿਖਾਉਂਦੇ ਹਾਂ। ਸੰਵਿਧਾਨ ਦੀਆਂ ਤਸਵੀਰਾਂ ਤੁਸੀਂ ਵੇਖੋ ਇਸ ਵੇਲੇ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਉੱਥੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਔਰ ਇਹ ਤੁਸੀਂ ਵੇਖੋ ਕਿ ਬਕਾਇਦਾ ਤੌਰ ਤੇ ਇਸ ਵੇਲੇ ਜਿਹੜੀ ਕਾਲਕ ਨਜ਼ਰ ਆ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਪੈਟਰੋਲ ਕਿੱਥੋਂ ਆਇਆ, ਜਵਲਨਸ਼ੀਲ ਚੀਜ਼ ਕਿੱਥੋਂ ਆਈ। ਤਾਂ ਉਹ ਇਸ ਵੇਲੇ ਸਾਡੇ ਨਾਲ ਕੁਲਦੀਪ ਸਿੰਘ ਧਾਲੀਵਾਲ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, MLA ਸਾਹਿਬ ਵੀ ਮੌਜੂਦ ਨੇ, ਡਾਕਟਰ ਨਿੱਜਰ ਔਰ ਜੀਵਨਜੋਤ ਕੌਰ। ਔਰ ਰਾਤ ਵੇਲੇ ਤਕਰੀਬਨ 12 ਵਜੇ ਦਾ ਸਮੇਂ ਹੋਣ ਵਾਲਾ ਹੈ ਤੇ ਇਸ ਵੇਲੇ ਸਰਕਾਰ ਦੇ ਮੰਤਰੀ ਜਿਹੜੇ ਨੇ ਇੱਥੇ ਮੌਜੂਦ ਨੇ। ਸਰ, ਸਰਕਾਰ ਤੇ ਇਲਜ਼ਾਮ ਲੱਗ ਰਹੇ ਨੇ ਕਿ BR Ambedkar ਜੀ ਨੂੰ ਆਪਣਾ ਆਦਰਸ਼ ਮੰਨਦੇ ਨੇ, ਪਰ ਪਰਤਾਪ ਬਾਜਵਾ ਵੀ ਇੱਥੇ ਆਏ ਸੀ, ਉਹ ਕਹਿੰਦੇ ਜੀ ਸਰਕਾਰ ਦਾ ਫੇਲਿਅਰ ਹੈ।
ਨਹੀਂ, ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਬੜੀ ਮਾੜੀ ਗੱਲ ਹੋਈ ਹੈ। ਇਦਾਂ ਬਿਲਕੁਲ ਨਹੀਂ ਹੋਣਾ ਚਾਹੀਦਾ ਸੀਗਾ। ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸਾਨੂੰ ਸੰਵਿਧਾਨ ਦਿੱਤਾ ਹੈ, ਉਹਨਾਂ ਦੀ ਮੂਰਤੀ ਦੇ ਨਾਲ ਕੋਈ ਇਦਾਂ ਕਰਦਾ ਤੇ ਬੜੀ ਦੁਖਦਾਇਕ ਘਟਨਾ।
ਦੂਜੀ ਗੱਲ ਇਹ ਹੈ ਕਿ ਬੰਦਾ ਜਿਹੜਾ ਸੀਗਾ ਉਹ ਮੌਕੇ ਦੇ ਉੱਤੇ ਹੀ ਪੁਲਿਸ ਨੇ ਫੜ ਲਿਆ, ਜਿਹਦਾ ਪ੍ਰਕਾਸ਼ ਨਾਂ ਸੀਗਾ, ਉਹ ਧਰਮਕੋਟ ਦਾ ਰਹਿਣ ਵਾਲਾ ਸੀਗਾ। ਔਰ ਇਹ ਵੀ ਚੰਗਾ ਹੋਇਆ ਕਿ ਮੌਕੇ ਤੇ ਫੜਿਆ ਗਿਆ, ਆਪਾਂ ਨੂੰ ਪਤਾ ਲੱਗ ਗਿਆ ਵੀ ਬੰਦਾ ਕੌਣ ਹੈ। ਜੇ ਕਿਤੇ ਹਨੇਰੇ ਸਵੇਰੇ ਹੁੰਦੀ ਤੇ ਆਪਾਂ ਨੂੰ ਪਤਾ ਨਹੀਂ ਲੱਗਣਾ ਤੇ ਉਹ ਰੌਲਾ ਵੱਧ ਪੈ ਜਾਣਾ ਸੀਗਾ। ਸੋ ਮੈਂ ਸੀਪੀ ਦੇ ਨਾਲ ਵੀ, ਪੁਲਿਸ ਕਮਿਸ਼ਨਰ ਦੇ ਨਾਲ ਵੀ ਮੀਟਿੰਗ ਕੀਤੀ ਹੈ। ਉਹਨਾਂ ਨੂੰ ਕਿਹਾ ਕਿ ਜਿੰਨੀ ਵੱਧ ਤੋਂ ਵੱਧ ਸਖਤ ਧਾਰਾ ਜਿਹੜੀ ਵੀ ਲੱਗਦੀ ਹੈ, ਉਹ ਕਾਨੂੰਨ ਦੀ ਧਾਰਾ ਲਾਈ ਜਾਵੇ। ਇਦਾਂ ਦੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਾ ਜਾਵੇ। ਇਹੋ ਜਿਹੇ ਦੋਸ਼ੀਆਂ ਨੂੰ ਜਿਹੜੇ ਇਦਾਂ ਦੀਆਂ ਘਟਨਾਵਾਂ ਕਰਦੇ ਆ, ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕਿਸੇ ਵੀ ਹਾਲਤ ਵਿੱਚ ਨਾ ਆਉਣ ਦਿੱਤਾ ਜਾਵੇ ਔਰ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਕਿ ਕਿਹੜੇ ਬੰਦੇ ਨੇ ਇਹਨਾਂ ਕੋਲ ਸ਼ਰਾਰਤ ਜਿਹੜੀ ਕਰਾਈ ਆ, ਆਪ ਕੀਤੀ ਆ ਜਾਂ ਕਿਸੇ ਨੇ ਕਰਾਈ ਆ। ਸੋ ਅਸੀਂ ਕਦੀ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ। ਪੰਜਾਬ ਸਰਕਾਰ ਬਾਬਾ ਸਾਹਿਬ ਅੰਬੇਦਕਰ ਦੀ ਪਹਿਲੀ ਸਰਕਾਰ ਹੈ ਪੰਜਾਬ ਦੀ, ਜਿਹਦਾ ਇੰਨਾ ਮਾਣ ਸਤਿਕਾਰ ਕਰਦੀ ਹੈ ਔਰ ਹਰ ਦਫ਼ਤਰ ਦੇ ਵਿੱਚ ਅਸੀਂ ਉਹਨਾਂ ਦੀ ਫੋਟੋ ਲਾਈ ਹੈ। ਕਿਸੇ ਵੀ ਪੱਖੋਂ ਕੋਈ ਕੁਤਾਹੀ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਪਰ ਮੈਨੂੰ ਦੁੱਖ ਥੋੜ੍ਹਾ ਜਿਹਾ ਇਹ ਕਿ ਦੁਪਹਿਰੇ ਘਟਨਾ ਵਾਪਰ ਗਈ 2 ਵਜੇ, ਸਾਹਮਣੇ ਵੀ ਸਾਰੇ ਉਸ ਸਮੇਂ ਇੱਥੇ ਰਸ਼ ਹੋਊਗਾ।
ਕਿਹਦਾ ਫੇਲਿਅਰ ਸਮਝਦੇ ਹੋ?
ਨਹੀਂ, ਫੇਲੀਅਰ ਜਿਹੜਾ ਦੇਖੋ, ਇਹ ਤਾਂ ਕੋਈ ਬੰਦਾ, ਉਹ ਪਹਿਲਾਂ ਪੌੜੀ ਲੱਗੀ ਸੀ, ਕੋਈ ਪ੍ਰੋਗਰਾਮ ਕਰਨਾ ਸੀ ਕਿਸੇ ਨੇ ਸ਼ਾਮ ਨੂੰ, ਤੇ ਉਹਦੇ ਕਰਕੇ ਹੋ ਸਕਦਾ ਵੀ ਆਲੇ ਦੁਆਲੇ ਵਾਲਿਆਂ ਨੂੰ ਇਹ ਪਤਾ ਹੀ ਨਾ ਲੱਗਾ ਹੋਵੇ ਵੀ ਇਹ ਬੰਦਾ ਕੀ ਕਰਨ ਡਿਆ, ਕੀ ਨਹੀਂ ਕਰਨ ਡਿਆ। ਉਹ ਬੰਦਾ ਇਹ ਵੇਖ ਕੇ ਹੀ ਮਤਲਬ ਘਟਨਾ ਕਰ ਗਿਆ। ਪਰ ਅਸੀਂ ਨਿੰਦਾ ਕਰਦੇ ਹਾਂ ਇਸ ਘਟਨਾ ਦੀ ਔਰ ਜਿੰਨਾ ਵੀ ਵੱਧ ਤੋਂ ਵੱਧ ਸਖਤ ਕਾਨੂੰਨੀ ਕਾਰਵਾਈ ਜਿਹੜੀ ਇਸ ਬੰਦੇ ਦੇ ਖਿਲਾਫ ਅਸੀਂ ਕਰਾਂਗੇ।
ਪਰ ਪਰਤਾਪ ਬਾਜਵਾ ਕਹਿ ਰਹੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ, ਬੰਬ ਪੈ ਰਹੇ ਨੇ ਤੇ ਹੁਣ ਇਸ ਤਰ੍ਹਾਂ ਬਾਬਾ ਸਾਹਿਬ ਅੰਬੇਦਕਰ 26 ਜਨਵਰੀ ਦਾ ਦਿਨ ਜਾਣ ਕੇ ਇਸ ਤਰ੍ਹਾਂ ਦਾ ਦਿਨ ਚੁਣਿਆ ਗਿਆ ਔਰ ਸਰਕਾਰ ਦਾ ਫੇਲਿਅਰ ਹੈ।
ਪਰਤਾਪ ਬਾਜਵਾ ਜੀ ਵਿਹਲੇ ਆ, ਉਹਨਾਂ ਨੂੰ ਕੋਈ ਕੰਮ ਨਹੀਂ। ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਾਂਗਰਸ ਨੇ ਪੰਜਾਬ ਨੂੰ ਪਿਛਲੇ 50 ਸਾਲਾਂ 'ਚ ਕਈ ਵਾਰ ਜਿਹੜਾ ਅੱਗ ਦੀ ਭੱਠੀ ਦੇ ਵਿੱਚ ਝੋਕਿਆ। ਇਹਨਾਂ ਦੀਆਂ ਗਲਤ ਨੀਤੀਆਂ ਨੇ, ਇਹਨਾਂ ਦੀਆਂ ਫਿਰਕਾਪਰਸਤ ਨੀਤੀਆਂ ਨੇ, ਲੋਕਾਂ ਨੂੰ ਆਪਸੀ ਲੜਾਉਣ ਵਾਲੀਆਂ ਨੀਤੀਆਂ ਨੇ ਆਲਰੇਡੀ ਪਹਿਲਾਂ ਹੀ ਪੰਜਾਬ ਦਾ ਬਹੁਤ ਘਾਣ ਕੀਤਾ। ਮੇਰੀ ਇਹਨਾਂ ਨੂੰ ਬੇਨਤੀ ਹੈ ਵਿਹਲੇ ਲੀਡਰਾਂ ਨੂੰ ਕਿ ਤੁਸੀਂ ਹਰ ਗੱਲ ਦੇ ਉੱਤੇ ਆ ਕੇ ਜਿਹੜੀ ਅੱਗ ਦੇ ਉੱਤੇ ਕੱਖ ਪਾਉਂਦੇ ਹੋ, ਇਹ ਨਾ ਪਾਇਆ ਕਰੋ। ਪੰਜਾਬ ਆ, ਪੰਜਾਬ ਨੂੰ ਬਚਾਈਏ। ਕੋਈ ਘਟਨਾ ਹੁੰਦੀ ਹੈ, ਦੇਖੋ ਦਿਨ ਦਿਹਾੜੇ ਆ, ਦਿਨ ਦਿਹਾੜੇ ਕੋਈ ਬੰਦਾ ਚਲ ਗਿਆ, ਪਰਤਾਪ ਬਾਜਵਾ ਸਰਕਾਰ ਦਾ ਕੀ ਕਸੂਰ ਹੈ ਜੀ, ਦੱਸੋ ਜਰਾ।
ਉਹ ਕਹਿੰਦੇ ਫੇਲਿਅਰ ਹੈ ਜੀ ਅੱਜ।
ਕੀ ਫੇਲਿਅਰ ਦੱਸੋ, ਕੀ ਫੇਲਿਅਰ ਦੱਸੋ?
ਸਰਕਾਰ ਨੂੰ ਚਾਹੀਦਾ ਸੀ ਕੋਈ ਇਸ ਤਰ੍ਹਾਂ
ਕੀ ਕਹਦੇ ਸਰਕਾਰ ਨੂੰ? ਸਰ, ਮੇਰੀ ਗੱਲ ਸੁਣੋ।
ਹਾਈ ਸਿਕਿਉਰਿਟੀ ਦਾ ਦਿਨ ਸੀ ਜੋ ਕਹਿ ਰਹੇ ਨੇ।
ਸੁਣੋ, ਉਹਨਾਂ ਦੇ ਕਹਿਣ ਦੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸਿਆ ਕਿ ਪਰਤਾਪ ਬਾਜਵਾ ਵਿਹਲਾ ਬੰਦਾ, ਚੀਫ ਮਿਨਿਸਟਰੀ ਦੇ ਸੁਪਨੇ ਲੈਣ ਡਏ, ਉਹ ਮਿਲਣੀ ਨਹੀਂ ਕਿਤੇ। ਸਮਝਦੇ ਕਿ ਬੌਖਲਾਹਟ ਦੇ ਵਿੱਚ ਕੋਈ ਘਟਨਾ ਵਾਪਰ ਜਾਂਦੀ, ਉੱਥੇ ਪਹੁੰਚ ਜਾਂਦੇ।
ਇਹ ਇਹਨਾਂ ਦੇ ਰਾਜਾਂ 'ਚ ਨਹੀਂ ਹੁੰਦਾ ਇੱਦਾਂ। ਇਹ ਤੇ ਉਹ ਉੱਦਾਂ ਹੋਰ ਕੋਈ ਬੰਦਾ, ਕੋਈ ਨਵਾਂ ਬੰਦਾ ਗੱਲ ਕਰੇ। ਕਾਂਗਰਸ ਨੇ 50 ਸਾਲਾਂ 'ਚ ਯਾਰ ਪੰਜਾਬ ਨੂੰ ਉਜਾੜ ਦਿੱਤਾ ਤੇ ਪਰਤਾਪ ਬਾਜਵਾ ਫੇਰ ਆ ਕੇ ਹਰ ਥਾਂ ਤੇ ਖਲੋ ਜਾਂਦਾ ਜੀ, ਆਹ ਫੇਲੀਅਰ ਜੀ, ਆਹ ਫੇਲੀਅਰ। ਕੋਈ ਫੇਲੀਅਰ ਨਹੀਂ, ਬੰਦਾ ਮੌਕੇ ਤੇ ਫੜਿਆ ਗਿਆ। ਜਿਹੜਾ ਵੀ ਬੰਦਾ ਗੜਬੜ ਕਰੂਗਾ, ਬਾਬਾ ਸਾਹਿਬ ਦੇ ਬੁੱਤ ਦੇ ਨਾਲ ਕੋਈ ਇਦਾਂ ਦੀ ਗੱਲ ਕਰੂਗਾ, ਉਹਨੂੰ ਸਖਤ ਤੋਂ ਸਖਤ ਕਾਨੂੰਨੀ ਸਜ਼ਾ ਦਾਂਗੇ।
ਅੱਛਾ, ਜਿਹੜੀ ਚੀਜ਼ ਉਹਦੇ ਕੋਲ ਜਵਲਨਸ਼ੀਲ ਸੀ, ਉਹ ਕਿੱਥੋਂ ਦੀ ਸੀ, ਕਿੱਥੋਂ ਦੀ ਸੀ?
ਨਹੀਂ ਨਹੀਂ, ਉਹ ਅਜੇ ਪੁਲਿਸ ਜਾਂਚ ਕਰ ਰਹੀ, ਉਹ ਪੁਲਿਸ ਜਾਂਚ ਕਰ ਰਹੀ ਹੈ। ਕਮਿਸ਼ਨਰ ਸਾਹਿਬ ਨਾਲ ਮੀਟਿੰਗ ਕੀਤੀ ਅਸੀਂ, ਪੁਲਿਸ ਜਾਂਚ ਕਰ ਰਹੀ ਆ। ਉਹਦੀ ਜਾਂਚ ਜਦੋਂ ਹੋ ਗਈ ਕੰਪਲੀਟ, ਵੈਸੇ ਇੱਕ ਪੱਖ ਜਿਹੜਾ ਪੁਲਿਸ ਨੇ ਆਲਰੇਡੀ ਸ਼ਾਮੀ ਦਿੱਤਾ, ਪਰ ਉਹਦੀ ਜਾਂਚ ਕੰਪਲੀਟ ਹੋਣ ਤੋਂ ਬਾਅਦ ਇੱਕ ਅੱਧੇ ਦਿਨ ਦੇ ਵਿੱਚ ਸੀਪੀ ਸਾਹਿਬ ਖੁਦ ਜਿਹੜਾ ਇਹਦਾ ਖੁਲਾਸਾ ਕਰਨਗੇ। ਅਸੀਂ ਚਾਹੁੰਦੇ ਹਾਂ ਕਿ ਬਰੀਕੀ ਨਾਲ ਜਾਂਚ ਹੋ ਜੇ, ਕੋਈ ਗੱਲ ਇਦਾਂ ਦੀ ਰਹਿ ਨਾ ਜਾਵੇ।
ਅੱਛਾ, ਜਿਹੜੀ ਸੂਬੇ 'ਚ ਹੁਣ ਰਾਜਨੀਤੀ ਗਰਮਾ ਗਈ ਹੈ, ਜਿਹੜੀ ਸਾਰੀ ਜਿਹੜੀ ਕਹਿ ਰਹੇ ਆ ਕਿ ਸਰਕਾਰ ਦੇ ਉੱਤੇ ਫੇਲੀਅਰ ਮੰਨ ਰਹੇ, ਉਹਦੇ ਤੇ ਕੀ?
ਕੋਈ ਫੇਲੀਅਰ ਨਹੀਂ ਜੀ, ਕੋਈ ਫੇਲੀਅਰ ਨਹੀਂ। ਸਰਕਾਰ ਬਿਲਕੁਲ, ਦੇਖੋ ਇਹ ਰਾਤ ਕੀ ਟਾਈਮ ਹੋਇਆ, ਸਾਨੂੰ ਜਦੋਂ ਪਤਾ ਲੱਗਾ ਉਸੇ ਲਈ 10 ਵਜੇ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਆ। ਅਸੀਂ ਉਸੇ ਲਈ ਰਾਤ ਆ ਗਏ, ਦੋ ਐਮਐਲਏ ਮੇਰੇ ਨਾਲ ਆਏ ਆ। ਕੋਈ ਕਿਸੇ ਕਿਸਮ ਦਾ ਫੇਲੀਅਰ ਨਹੀਂ ਹੈ। ਜਿਹੜੀ ਵਿਰੋਧੀ ਧਿਰ ਹੈ, ਇਹਨੂੰ ਲੱਗਦਾ ਬਸ ਕਿਉਂਕਿ ਵਿਹਲੇ ਆ, ਇਹਨਾਂ ਕੋਲ ਕੋਈ ਕੰਮ ਨਹੀਂ ਹੈ। ਸਮਝਦੇ ਕਿ ਨਹੀਂ ਗੱਲ? ਇਹ ਵਿਹਲੇ ਤੁਰੇ ਫਿਰਦੇ ਆ, ਕੋਈ ਇਹਨਾਂ ਨੂੰ ਪੁੱਛਦਾ ਨਹੀਂ, ਗਿੱਛਦਾ ਨਹੀਂ। ਸਮਝਦੇ ਕਿ ਨਹੀਂ ਗੱਲ? ਨਾ ਇਹਨਾਂ ਦਾ ਕੋਈ ਪਿੰਡਾਂ 'ਚ ਆਧਾਰ, ਨਾ ਕੋਈ ਲੈਣਾ, ਨਾ ਕੋਈ ਦੇਣਾ, ਕਿਤੇ ਕੋਈ ਗੱਲ ਨਹੀਂ। ਬਸ ਇਹ ਲੱਭਦੇ ਰਹਿੰਦੇ ਆ, ਕਿਤੇ ਮਾੜੀ ਜਿਹੀ ਘਟਨਾ ਹੋ ਗਈ, ਚਲੋ ਜੀ, ਚਲੋ ਚਲੋ ਜੀ, ਸਰਕਾਰ ਨੇ ਆਹ ਕਰਤਾ, ਸਰਕਾਰ ਨੇ ਆਹ ਕਰਤਾ। ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਆਪਣੇ ਪੀਰਾਂ ਫਕੀਰਾਂ, ਆਪਣੇ ਵੱਡੇ ਵਡੇਰਿਆਂ, ਬਾਬਾ ਸਾਹਿਬ ਅੰਬੇਦਕਰ, ਆਪਣੇ ਸ਼ਹੀਦਾਂ ਦਾ, ਆਪਣੇ ਇਹ ਲੋਕ ਜਿਨ੍ਹਾਂ ਕਰਕੇ ਅਸੀਂ ਅੱਜ ਬਾਬਾ ਸਾਹਿਬ ਅੰਬੇਦਕਰ ਕਰਕੇ ਸਾਡੀ ਹੋਂਦ ਜਿਹੜੀ ਆ, ਇਹਨਾਂ ਦਾ ਕੋਈ ਅਪਮਾਨ ਕਿਸੇ ਨੂੰ ਕਰਨ ਦੀ ਇਜਾਜ਼ਤ ਨਹੀਂ ਦਿਆਂਗੇ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ।
ਅੱਛਾ, ਜਿਹੜੇ ਥਾਣਿਆਂ ਤੇ ਉੱਤੇ ਕਹਿ ਰਹੇ ਨੇ, ਉਹਦੇ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਥਾਣੇ ਵੀ ਇਸ ਵੇਲੇ ਸੇਫ ਨਹੀਂ ਕਹਿੰਦੇ।
ਸਰ ਜਿੰਨੇ ਦੇਖੋ ਜਿਹੜੇ ਹੋਏ ਹੋਏ ਜਿਹੜੇ ਉਹਦੇ ਬੰਦੇ ਫੜੇ ਵੀ ਗਏ, ਜੇਲ੍ਹਾਂ 'ਚ ਚਲ ਗਏ। ਜਿੰਨੇ ਬੰਦੇ ਸੀਗੇ ਜਿਨ੍ਹਾਂ ਨੇ ਸ਼ੈਤਾਨੀ ਕੀਤੀ, ਇਹਨਾਂ ਨੂੰ ਪਤਾ ਨਹੀਂ ਹੈ ਪਾਕਿਸਤਾਨ ਦੇ ਵਿੱਚ ਆ ਗੁਆਂਢ ਹੈ ਆਪਣਾ, ਹੁਣ ਤੱਕ ਪੰਜਾਬ 'ਚ ਕੌਣ ਗੜਬੜ ਕਰਾਉਂਦਾ ਰਿਹਾ? ਜੇ ਹੁੰਦੀ ਆ ਵਿਦੇਸ਼ੀ ਤਾਕਤਾਂ ਕਰ ਰਹੀਆਂ ਪੰਜਾਬ ਦੇ ਵਿੱਚ ਕੁਝ ਮਤਲਬ ਇਦਾਂ ਦੇ ਲੋਕ ਨੇ ਜਿਹੜੇ ਪੰਜਾਬ ਨੂੰ ਸ਼ਾਂਤ ਨਹੀਂ ਵੇਖਣਾ ਚਾਹੁੰਦੇ, ਤੇ ਸਾਡੀ ਪੁਲਿਸ ਇੰਨੀ ਮਤਲਬ ਕਾਰਗਰ ਆ, ਸਾਰੇ ਉਹ ਬੰਦੇ ਫੜ ਲਏ ਜਿਹੜੇ ਜਿਨ੍ਹਾਂ ਨੇ ਘਟਨਾਵਾਂ ਕੀਤੀਆਂ। ਇਹ ਕਰਕੇ ਘਬਰਾਉਣ ਦੀ ਲੋੜ ਨਹੀਂ, ਪੰਜਾਬ ਦੇ ਵਿੱਚ ਅਮਨ ਅਮਾਨ ਹੈ, ਪੂਰੀ ਸਥਿਤੀ ਕੰਟਰੋਲ ਦੇ ਵਿੱਚ ਹੈ। ਇਹਨਾਂ ਲੀਡਰਾਂ ਨੂੰ ਬੇਨਤੀ ਆ ਕਿ ਯਾਰ ਕਿਉਂ ਬਲਦੀ ਦੇ ਉੱਤੇ ਕੱਖ ਪਾਉਂਦੇ ਹੋ ਯਾਰ?
ਇਹ ਘਬਰਾਏ ਨੇ, ਇਹ ਕਹਿੰਦੇ ਅਸੀਂ ਘਬਰਾਏ ਨੇ, ਬਾਰਡਰ ਸਟੇਟ ਹੈ, ਸਾਨੂੰ ਟੈਨਸ਼ਨ ਲੱਗ ਜਾਂਦੀ।
ਬੜੀ ਟੈਨਸ਼ਨ ਇਹਨਾਂ ਨੂੰ ਲੱਗਦੀ, ਇਹਨਾਂ ਨੂੰ ਤਾਂ ਟੈਨਸ਼ਨ ਹੀ ਏਡੇ ਏਡੇ ਮੋਟੇ ਹੋਏ ਹੈਗੇ। ਇਹ ਟੈਨਸ਼ਨ ਹੀ ਆ ਨਾ, ਏਡੇ ਏਡੇ ਵੱਡੇ ਢਿੱਡ ਕੱਢੇ ਇਹਨਾਂ ਨੇ, ਟੈਨਸ਼ਨ ਨਾਲ ਬੜੇ ਪਤਲੇ ਮੋਟੇ ਹੋ ਗਏ ਆ। ਇਹਨਾਂ ਨੂੰ ਕਾਹਦੀ ਟੈਨਸ਼ਨ ਇਹਨਾਂ ਨੂੰ ਦੱਸੋ ਜੀ? ਇਹਨਾਂ ਨੂੰ ਟੈਨਸ਼ਨ ਤੇ ਆ ਵੀ ਕਿਸੇ ਤਰ੍ਹਾਂ ਕੋਈ ਗੱਲ ਨਹੀਂ ਗੀ।
ਕਹਿੰਦੇ ਬਾਰਡਰ ਬੈਲਟ ਹੈ, ਕਹਿੰਦੇ ਬਾਰਡਰ ਬੈਲਟ ਹੈ, ਪੰਜਾਬ ਨੇ ਸੰਤਾਪ ਝੱਲਿਆ।
ਜਦੋਂ ਸਰਕਾਰ ਆ ਗੀ, ਇਹ ਲੋਕ ਸੱਤਾ 'ਚ ਰਹਿਣ ਗਿੱਝੇ ਸੀ, ਹੁਣ ਇਹ ਇਦਾਂ ਤੜਫਦੇ ਫਿਰਦੇ ਆ ਜਿੱਦਾਂ ਨਾ ਮਛਲੀ ਪਾਣੀ ਤੋਂ ਬਿਨਾਂ ਫਿਰਦੀ। ਬਸ ਆ ਇੰਨੀ ਗੱਲ ਆ, ਹੋਰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੁਣ ਕੱਲ ਫੇਰ ਪ੍ਰੈਸ ਕਾਨਫਰੰਸ ਉਹ ਧਰਨੇ ਕਰਨ ਲਾਣ ਆ ਰਹੇ ਆ ਤੇ ਕੱਲ ਕਹਿ ਰਹੇ ਜੀ ਅਸੀਂ ਦੁੱਧ ਨਾਲ ਮੂਰਤੀ ਨਵਾਣੀ ਹੈ ਜੀ।
ਉਹ ਕੋਈ ਗੱਲ ਨਹੀਂ, ਉਹਨਾਂ ਨੂੰ ਕਰ ਦਿਓ, ਕੀ ਕਰਦੇ ਉਹਨਾਂ ਦੇ ਕਰਨਾ ਕੀ ਕੋਈ ਫਰਕ ਪੈਣਾ। ਅਸੀਂ ਤਾਂ ਤੁਹਾਨੂੰ ਦੱਸਤਾ ਬਾਬਾ ਸਾਹਿਬ ਅੰਬੇਦਕਰ ਦਾ, ਇਹਨੂੰ ਪੁੱਛੋ ਜਰਾ ਪ੍ਰਤਾਪ ਬਾਜਵੇ ਨੂੰ, ਕਿੰਨੀ ਇਹਨਾਂ ਕਾਂਗਰਸ ਦੀ ਸਰਕਾਰ ਆਈ ਪੰਜਾਬ 'ਚ, ਕਦੀ ਇਹਨਾਂ ਨੇ ਲਾਈ ਕਿਤੇ ਉਹਦੀ ਤਸਵੀਰ ਲਾਈ, ਕਿਤੇ ਕੋਈ ਗੱਲ ਕੀਤੀ?
ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਜਿਨ੍ਹਾਂ ਨੇ ਹਰ ਦਫ਼ਤਰ ਦੇ ਵਿੱਚ ਉੱਥੋਂ ਲੈ ਕੇ ਥੱਲੇ ਤੱਕ ਤਹਿਸੀਲ ਦੇ ਹਰ ਦਫ਼ਤਰ ਦੇ ਵਿੱਚ ਜਿੱਥੇ ਸਾਡਾ ਅਧਿਕਾਰੀ ਬਹਿੰਦਾ, ਉੱਥੇ ਪਿੱਛੇ ਸਾਡੀ ਬਾਬਾ ਸਾਹਿਬ ਦੀ ਫੋਟੋ ਲੱਗੀ ਹੈ। ਔਰ ਅਸੀਂ ਕਿਸੇ ਨੂੰ ਇਜਾਜ਼ਤ ਨਹੀਂ ਦਾਂਗੇ ਕਿ ਬਾਬਾ ਸਾਹਿਬ ਅੰਬੇਦਕਰ ਦੀ ਤਸਵੀਰ ਨੂੰ ਕੋਈ ਹੱਥ ਲਾਵੇ।
ਅੱਛਾ, ਵਿਜੇ ਸਾਂਪਲਾ ਦਾ ਵੀ ਟਵੀਟ ਆਇਆ, ਕਹਿੰਦੇ ਗਲਿਆਰੇ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਘਟੀ।
ਮੈਂ ਤਾਂ ਕਹੀ ਜਾਂਦਾ ਵੀ ਇਹ ਮਤਲਬ ਵੇਖੋ, ਇਹ ਤਾਂ ਮਤਲਬ ਮੈਂ ਤਾਂ ਇਹ ਕਹਿ ਦਿਆਂ ਕਿ ਨਿੰਦਣਯੋਗ ਹੈ, ਦੁਖਦਾਇਕ ਹੈ। ਤੇ ਇੱਕ ਤੇ ਗਲਿਆਰੇ ਦੇ ਲਾ ਲਓ, ਦੂਜਾ ਦੁਪਹਿਰੇ ਹੋ ਗਈ, ਲੋਕਾਂ ਦੇ ਸਾਹਮਣੇ ਹੋ ਗਈ। ਇਸ ਕਰਕੇ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ, ਪਰ ਬੜੀ ਨਿੰਦਣਯੋਗ ਹੈ, ਤਾਂ ਹੀ ਹੁਣ ਇਹੀ ਆਏ ਆ ਕਿ ਸਾਨੂੰ ਬੜਾ ਇਸ ਗੱਲ ਦਾ ਦੁੱਖ ਲੱਗਾ ਕਿ ਯਾਰ ਮਤਲਬ ਇਹ ਗੱਲ ਕਿੱਦਾਂ ਹੋ ਗਈ। ਇੱਥੇ ਭੀੜ ਭੀੜ ਵਾਲਾ ਇਲਾਕਾ ਸਾਰਾ ਹੀ।
ਅੱਛਾ, ਉਹਦਾ ਕੋਈ ਫੈਮਿਲੀ ਬੈਕਗ੍ਰਾਉਂਡ ਪਤਾ ਲੱਗਾ ਜੀ ਕੀ ਹੈ?
ਨਹੀਂ ਨਹੀਂ, ਕੁਛ ਨਹੀਂ, ਤੁਹਾਨੂੰ ਸਾਰਾ ਕੁਝ ਸੀਪੀ ਸਾਹਿਬ ਇੱਕ ਅੱਧੇ ਦਿਨ ਪੀਸੀ ਕਰਕੇ ਦੱਸਣਗੇ। ਉਹਦੀ ਅਸੀਂ ਪੂਰੀ ਬਰੀਕੀ ਦੇ ਨਾਲ ਜਾਂਚ ਕਰ ਰਹੇ ਹਾਂ।
ਸੀਐਮ ਸਾਹਿਬ ਤੱਕ ਪਹੁੰਚੀ ਜੀ ਗੱਲ?
ਮੈਂ ਸਾਰੇ ਪਾਸੇ, ਕਿਉਂ ਨਹੀਂ ਪਹੁੰਚੀ ਹੋਊਗੀ? ਸੀਐਮ ਸਾਹਿਬ ਨੇ ਡਿਊਟੀ ਲਾਈ ਪੁਲਿਸ ਦੀ, ਹੋਰ ਕਿਹਨੇ ਲਾਉਣੀ? ਹਾਂ, ਇਸ ਕਰਕੇ ਹਾਂ,
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਵੱਡੇ ਖੁਲਾਸੇ ਇਸ ਵੇਲੇ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਵੱਲੋਂ ਕੀਤੇ ਗਏ ਨੇ ਔਰ ਸਾਫ਼ ਤੌਰ ਦੇ ਉੱਤੇ ਕਿਹਾ ਗਿਆ ਹੈ ਕਿ ਪ੍ਰਤਾਪ ਸਿੰਘ ਬਾਜਵਾ ਇੱਕ ਵਿਹਲੇ ਇਨਸਾਨ ਨੇ, ਜਿਹੜੇ ਕਿ ਹਰ ਜ਼ਿਲ੍ਹੇ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤੇ ਉੱਥੇ ਪਹੁੰਚ ਜਾਂਦੇ ਨੇ। ਤੇ ਉੱਥੇ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਖੁਦ ਕੁਲਦੀਪ ਸਿੰਘ ਧਾਲੀਵਾਲ ਇੱਥੇ ਪਹੁੰਚੇ ਨੇ, ਪੰਜਾਬ ਦੇ ਮੰਤਰੀ ਨੇ ਔਰ ਉਹਨਾਂ ਦੇ ਨਾਲ ਵਿਧਾਇਕ ਵੀ ਮੌਜੂਦ ਨੇ, ਜੀਵਨਜੋਤ ਕੌਰ ਮੌਜੂਦ ਨੇ ਤੇ ਨਾਲ ਇੰਦਰਬੀਰ ਸਿੰਘ ਨਿੱਝਰ ਮੌਜੂਦ ਨੇ ਤੇ ਉਹਨਾਂ ਨੇ ਇਸ ਮਾਮਲੇ 'ਚ ਸਾਰਾ ਗੱਲਬਾਤ ਕੀਤੀ ਹੈ। ਪਰ ਦੇਖਣਾ ਹੋਏਗਾ ਕਿ ਇਸ ਮਾਮਲੇ ਦਾ ਸੱਚ ਕੀ ਨਜ਼ਰ ਆਉਂਦਾ ਔਰ ਕੀ ਵੱਡੇ ਖੁਲਾਸੇ ਹੁੰਦੇ ਨੇ। ਤਾਂ ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਔਰ ਸਰਕਾਰ ਦਾ ਕਹਿਣਾ ਹੈ ਕਿ ਇਸ ਮਾਮਲੇ 'ਚ ਵੱਡਾ ਖੁਲਾਸਾ ਕੀਤਾ ਜਾਏਗਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.